ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਨਵੇਂ ਵਲੌਗ 'ਚ। ਤੇ ਕੱਲ੍ਹ ਕੀਤਾ ਸੀ ਫੰਕਸ਼ਨ ਜੀ ਮੋਰਿੰਡੇ ਮਿੱਤਰਾਂ ਦੇ ਢਾਬੇ 'ਤੇ। ਇੱਥੋਂ ਟਰੈਕਟਰ ਡਿਲੀਵਰ ਕੀਤੇ ਆ ਜੀ 6 ਟਰੈਕਟਰ, 54 5 ਏਸੀ ਕੈਬਨ ਤੇ ਬਾਕੀ 52 10 ਆ ਜੀ, 4 ਵੀਲ ਤੇ 2 ਵੀਲ। ਇੱਕੋ ਪਿੰਡ ਦਿੱਤੇ ਆ ਜੀ ਇਹ ਟਰੈਕਟਰ 6 ਦੇ 6।
ਪਰਮਾ ਇੱਕ ਸਾਈਡ ਤੋਂ ਦੱਬ ਲਾ ਮਾੜੀ ਜੀ ਗੱਡੀ, ਆਪਾਂ ਸੈਂਟਰ ਦਿਖਾ ਦੂੰ। ਨਾ ਨਾ, ਪਾਲੀ ਸਾਈਡ ਨਹੀਂ, ਗੱਡੀ ਆਉਣੀ ਇੱਧਰ ਸਾਈਡ ਦੱਬ, ਉਰਲੀ ਸਾਈਡ ਕੱਟ ਇੱਧਰ ਹੀ ਮੇਰੇ ਹੱਥ, ਮੇਰੇ ਹੱਥ ਦੱਬ ਲਾ। ਰੋਕ ਲਾ, ਰੋਕ ਲਾ, ਰੋਕ ਲਾ। ਹੈਗਾ ਤੇਲ ਉਹ ਆ ਜਾ ਯਾਰ, ਹੈਗਾ ਤੇਲ ਹੈਗਾ। ਬਸ ਰੋਕ ਲਾ ਪਰਮ ਤੇ ਰੋਕ ਲਾ। ਭੈਣ ਦੀ ਆ ਗਿਆ ਬਾਈ ਖੱਟ ਲੈ ਗਿਆ ਦੇ ਦੇ ਬਾਈ। ਚੱਲ ਪਰਮ ਮੋੜ।
ਸੋ ਟਰੈਕਟਰ ਦਿਖਾਉਣਾ ਜੀ ਅੱਜ ਤੁਹਾਨੂੰ ਸਵਰਾਜ 963 FE। ਮਿਲੋ ਅਮਨ ਬਾਈ ਨੂੰ। ਹੋਰ ਅਮਨ, ਕਿਆ ਹਾਲ ਆ?
ਵਧੀਆ ਵੀਰੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹੋਰ ਅੱਜ ਕਿੱਧਰ ਦਾ ਬਈ ਜੀ ਫਿਰ?
ਵਧੀਆ ਬਾਬੇ। ਅੱਜ ਯਾਰ ਇੱਕ ਤਾਂ ਉਹ ਟਰੈਕਟਰ ਦੇਣਾ ਆਪਾਂ ਨੇ, ਉਹ 555 ਅਰਜਨ ਆਏ ਤੇ ਉਹ ਜੱਗੂ ਨਾਲ ਹੋਈ ਹੋਣੀ ਗੱਲ ਉਹਨਾਂ ਦੀ।
ਉਹ ਆਏ ਨਹੀਂ ਬੰਦੇ ਹਨਾ? ਜੱਗੂ ਆਲ ਜਿਹਾ ਰਿਹਾ ਵੀ ਆਏ ਤੇ ਉਹ।
ਜੱਗੂ ਉਹ ਹੁਣ ਨਿਕਲਿਆ ਬਾਹਰ। ਆਏ ਤੇ ਸੀਗੇ, ਉਹਨਾਂ ਨੇ ਵਿੱਚ ਕਟਾਉਣਾ ਸੀਗਾ ਟਰੈਕਟਰ। ਇੱਕ ਤਾਂ ਉਹਦੀ ਉਹ ਖਰਾਬ ਹੋਈ ਵੀ ਤੀ ਚੋਕ ਹੱਥ ਉਹ ਜਿਹੜੀ ਬੰਦ ਹੋਣ ਵਾਲੀ ਆ, ਉਹ ਪਾਈ। ਫਿਰ ਇੱਕ ਉਹਦੀ ਬੈਟਰੀ ਚਾਰਜ ਲਾਈ, ਬੈਟਰੀ ਦਾ ਨਾ ਉਹ ਟਰਮੀਨਲ ਟੁੱਟ ਗਿਆ ਤਾਂ ਇੱਕ, ਫਿਰ ਉਹ ਲਿਆ ਕੇ ਪਾਇਆ।
ਅੱਛਾ, ਫਾਰਮ ਟਰੈਕ 60 ਕੱਟਣਾ ਦਾ ਨਾ ਵਿੱਚ।
ਹਾਂ, ਉਹਦੇ ਬਾਅਦ 60, ਹਾਂ 60 ਕੱਟਣਾ ਦਾ।
ਬੰਦੇ ਆਇਓ ਨਹੀਂ ਮੈਨੂੰ ਲੱਗਦਾ ਉਹ। ਜੱਗੂ ਕਹਿੰਦਾ ਆਏ ਤੇ।
ਪਤਾ ਨਹੀਂ ਇਹਦੇ ਨਾਲ ਹੋਈ ਗੱਲ, ਮੈਨੂੰ ਲੱਗਦਾ ਆਏ ਤੇ ਖੜਾ ਤਾ ਟਰੈਕਟਰ ਉਹਦੇ, ਪਤਾ ਨਹੀਂ ਮੁੜ ਕੇ ਗੱਲਬਾਤ ਉਹਦੀ ਹੋਈ ਹੋਣੀ ਹੈ ਕੋਈ। ਕੱਲ ਨੂੰ ਆਉਂਦੇ।
ਬਾਈ ਇਹ ਟਰੈਕਟਰ ਕਿਹੜਾ ਮਾਡਲ ਆ?
ਇਹ ਬਾਬੇ 20 ਮਾਡਲ ਆ, 20 ਮਾਡਲ ਹੈ ਇਹ।
20 ਮਾਡਲ।
ਹਾਂਜੀ, 20 ਮਾਡਲ ਹੈ, 963 FE।
ਇਹ ਹੁਣ CRD ਚ ਆਉਣ ਲੱਗ ਗਿਆ ਨਾ,
ਇਹ ਹੁਣ CRD ਚ ਆਉਣ ਲੱਗ ਗਏ। ਇਹ ਨਾਨ CRD ਆਈ ਆ, ਦੂਜੇ ਹੀ ਆਪਣਾ Term ਮੰਨ ਕੇ ਚੱਲ ਟਰਮ 3 ਵਾਲਾ ਹੀ ਆ।
ਨੋਨ CRD। ਬੰਪਰ ਵੀ ਲੱਗਿਆ ਵਾ ਵਧੀਆ।
ਘੋੜਾ ਬੰਪਰ ਲੱਗਿਆ ਪੂਰਾ ਨੰਬਰ। ਪੱਤੀ ਦੇਖ ਤੂੰ ਆ ਇਹ ਤਾਂ ਕਿੰਨੀ ਮੋਟੀ ਪੱਤੀ ਆ।
ਇਹ ਕਈ ਮਾਲਪੁਰ ਵਾਲਾ ਵੀ ਕਹਿੰਦੇ ਆ ਨਾ।
ਮਾਲਪੁਰ ਵਾਲਾ ਇੱਧਰ ਏਰੀਆ 'ਚ ਕਹਿੰਦੇ ਮੇਰੇ ਖਿਆਲ ਨਾਲ, ਨੂਰਪੁਰ ਦੀ ਸਾਈਡ ਏਰੀਆ 'ਚ ਨਾ।
ਨਹੀਂ, ਇੱਧਰ ਨਵਾਂ ਸ਼ਹਿਰ
ਅੱਛਾ, ਜਿਹੜੇ ਇਹ ਘੋੜਾ ਬੰਪਰ ਕਹਿੰਦੇ ਆ।
ਇਹ ਘੋੜਾ ਬੰਪਰ ਕਹਿੰਦੇ ਹੁੰਦੇ ਆ।
ਹਾਂ, ਇਹ ਵੀ ਉੱਧਰ ਤੇ ਹੀ ਲਾਉਂਦੇ ਆ, ਆਪਣਾ ਕਰਨਾ ਮੋੜ ਵਾਲੀ ਸਾਈਡ ਤੇ ਉੱਥੇ ਆ ਕੋਈ ਲਾਉਂਦਾ ਮਿਸਤਰੀ ਉੱਥੇ ਦੇ।
ਆਪਣਾ ਇੱਧਰ ਕੁਰਾਲੀ ਲੱਗਦੇ ਆ ਨਾ?
ਆਪਣੇ ਕੁਰਾਲੀ ਲੱਗਦੇ ਜੀ। ਆਪਣਾ ਏਰੀਆ ਜਿੰਨਾ ROPAR ਆ, ROPAR ਦੇ ਅੱਗੇ ਨੂੰ ਲੰਘ ਜਾ ਇੱਧਰ ਨੂੰ, ਇਹ ਸਾਰਾ ਕੁਰਾਲੀ ਜਾਂਦੇ ਆ।
ਇਹ ਓਰੀਜਨਲ ਆ ਨਾ ਨਾਲ ਦਾ ਹੀ?
ਛਤਰੀ ਵੀ ਤੇ ਉਹ ਵੀ ਬੰਪਰ ਵੀ। ਹੁੱਡ ਤਾਂ ਮੇਰੇ ਖਿਆਲ ਨਾਲ ਇਹਨੂੰ ਨਾਲੇ ਆਉਂਦੀ ਆ।
ਨਹੀਂ, ਅਲੱਗ ਲਵਾਈ ਵੀ ਆ।
ਅਲੱਗ ਲਵਾਈ ਹੋਈ ਆ। ਹਾਂ, ਵੈਸੇ ਜਿਹੜੀ ਨਾਲ ਆਉਂਦੀ ਹੈ ਨਾ, ਉਹਦਾ ਪੈਪ ਦੀ ਬਣਤਰ ਹੋਰ ਥੋੜੀ ਹੁੰਦੀ ਆ।
ਉਹਦਾ ਹਾਂ ਪਤਾ ਹੀ ਲੱਗ ਜਾਂਦਾ।
ਖੁੱਲਣੇ ਵਾਲਾ ਹੁੰਦਾ ਪੈਪ ਉਹ, ਜਿੱਦਾਂ ਆਪਣੇ ਉਹਨੂੰ 65 ਨੂੰ ਸੋਨਾਲੀਕਾ ਟਾਈਗਰ ਨੂੰ। ਇਹ ਬਾਅਦ ਚ ਲਵਾਈ ਹੋਈ ਹੈ। ਚਲੋ ਹੁੱਡ ਵੀ ਲੱਗੀ ਹੋਈ ਆ, ਘੋੜਾ ਬੰਪਰ ਵੀ ਲੱਗਿਆ ਵਾ, ਟਾਇਰ ਟੱਪਾ ਵੀ ਟਰੈਕਟਰ ਦਾ ਪੂਰਾ ਵਧੀਆ।
16 ਦੇ ਟਾਇਰ ਆ।
16 ਦੇ ਟਾਇਰਾਂ 'ਚ 3 ਸਪੀਡ ਆ ਬਾਬੇ।
3 ਸਪੀਡ।
ਹਾਂ, ਬਾਕੀ ਟਰੈਕਟਰ ਪੂਰਾ ਸਾਫ਼ ਆ।
ਘੰਟੇ ਦੇਖੀ ਬਾਈ ਕਿੰਨੇ ਆ।
ਘੰਟੇ ਤਾਂ ਇਹ ਇੱਕ ਤਾਂ ਉੱਚਾ ਹੀ ਵਾਲਾ ਪਤੰਦਰ।
ਆ ਪਲੇਟਫਾਰਮ ਦੇਖ।
ਹਾਂ।
ਫਲੈਟ ਆ ਬਿਲਕੁਲ।
1900 ਘੰਟੇ ਦੇ ਕਰੀਬ ਆ ਬਾਬੇ।
1900।
ਹਾਂ, ਇਹਨੂੰ ਨਹੀਂ ਚੱਲਿਆ ਵਾ।
ਖੇਤੀ ਤੇ ਹੀ ਚੱਲਿਆ ਵਾ।
ਹਾਂ, ਬਾਕੀ ਟਾਇਰਾਂ ਦੇ ਪਤਾ ਲੱਗ ਜਾਂਦੀ ਕੰਡੀਸ਼ਨ।
ਠੀਕ ਆ।
ਉਧਰ ਬਣਾਉਂਦਾ ਉਹ ਆਇਆ, ਉਹਨੂੰ ਵੀ ਦਿਖਾ ਦਈਏ ਕਿਆ ਕਹਿੰਦਾ ਉਹ ਜੋਤ। ਹਾਂ ਵੀਰੇ, ਆਇਆ ਬਬਨ।
ਇਹਨੂੰ ਲੈ ਜਾ ਕਹਿੰਦਾ।
ਸਟਾਰਟ ਕਰ ਲੈ, ਬੈਟਰੀ ਡਾਊਨ ਹੋ ਗਈ। ਓਹੋ, ਮੈਂ ਕਹਿੰਦਾ ਨਾ
ਇੱਕ ਬੈਟਰੀਆਂ ਦੀ ਦਿੱਕਤ ਬਹੁਤ ਆਉਂਦੀ ਆ ਨਾ ਉਰੇ।
ਬੈਟਰੀਆਂ ਦੀ ਪਹਿਲਾਂ ਹੁਣ ਨਵੇਂ ਦੀ ਡਾਊਨ ਹੋ ਗਈਆਂ ਐ ਨਾ ਯਾਰ, ਸੈਲਫਾਂ ਵੱਧ ਵੱਜਦੀਆਂ।
ਹਾਂ।
ਫਿਰ ਉਹਨੇ 'ਚ ਚਾਰਜ ਨਹੀਂ ਹੁੰਦੀ ਹੈਗੀ।
ਉਹ ਕਹਿੰਦਾ ਇੰਜਣ ਬੜੇ ਆ।
ਇੱਕ ਇੰਜਨ ਵੀ ਬੜੇ ਆ ਮਾੜੀ ਮੋਟੀ ਸੈਲਫ ਤਾਂ ਘੁਮਾ ਕੇ ਹੀ ਚੱਲਦੀ।
ਲੋ ਬਾਈ, ਸਟਾਰਟਿੰਗ ਚੈੱਕ ਕਰਿਓ ਟਰੈਕਟਰ ਦੀ। ਬਾਕੀ ਬਾਈ ਜੇ ਕਿਸੇ ਵੀਰ ਨੇ ਲੈਣਾ ਹੋਇਆ, ਆਪਣਾ ਇੱਥੇ ਹੀ ਖੜਾ ਜੀ, ਜੱਗੂ ਦਾ ਨੰਬਰ ਪਾ ਦੂੰਗਾ, ਸੰਪਰਕ ਕਰ ਲਿਓ ਜੱਗੂ ਨਾਲ। ਬਾਕੀ ਆ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਇਓ ਟਰੈਕਟਰ।
ਆਇਆ ਬਾਬੂ।
ਬਾਕੀ ਹੋਰ ਵੀ ਕਈ ਟਰੈਕਟਰ ਖੜੇ ਆ।
ਹੁਣ ਜਿੱਦਾਂ ਦੇਖ, ਆਹ ਜਿਹੜਾ ਮੰਨ ਕੇ ਚੱਲ ਉਰੇ ਚੌਥਾ ਬੂਟਾ ਵਾ, ਇਹ ਲੀਵਰ ਗਲਤ ਆ।
ਉਰੇ ਪਹਿਲਾ ਦੂਆ ਹਾਂ,
ਮਤਲਬ ਮੁੱਠਾ ਗਲਤ ਪਾਇਆ ਵਾ। ਕਿੱਧਰ ਨੂੰ ਪਹਿਲਾ ਆਹ।
ਗਲਤ ਪਾਇਆ ਵਾ ਨਾ।
ਇਹ ਮੁੱਠਾ ਉਹਦਾ ਹੈ 960 ਦਾ
ਓਕੇ, ਆ ਪਹਿਲਾ ਪੈ ਗਿਆ।
ਪਹਿਲਾ। ਹਾਂ, ਪਰਾਂ ਦੀ ਪੂਰੀ ਪਹਿਲਾ ਦੂਆ
ਪਹਿਲਾ ਆ ਬੈਕ ਆ ਉਰੇ ਪਿੱਛੇ ਲਿਆ ਕੇ ਇੱਥੇ ਆ।
ਬੈਗ ਦਾ ਉਰੇ। ਹਾਂ, ਬੈਗ ਦਾ ਇੱਥੇ ਹੈਗਾ ਹੈਗਾ ਇਹ ਕੀ ਆ ਪੂਰੀ ਆ।
ਹਾਂ, ਉਰੇ ਤਾਂ ਹੈਗਾ ਵਾ। ਉਰੇ ਤੀਜਾ ਵੀ ਇੱਥੇ ਆ, ਦੂਜਾ ਇੱਧਰ ਆ।
ਹਾਂ, ਚੌਥਾ ਉਰੇ ਆ।
ਅੱਛਾ, ਚੌਥਾ ਹੋ ਰਿਹਾ।
ਪਹਿਲਾ ਉਰੇ, ਦੂਆ ਉਰੇ। ਹਾਂ ਹੈ।
ਓਕੇ, ਮੁੱਠਾ ਦੂਜੇ ਦਾ ਪਿਆ ਵਾ ਇਹ।
ਟੋਚਨ ਪਾਉਣਾ ਆ, ਗਲਤ ਪਾਇਆ ਵਾ ਨਾ।
ਹਾਂ, 960 ਦਾ ਇਹ।
ਚਲੋ ਠੀਕ ਆ ਬਾਈ, ਮਿਲਦੇ ਆ ਅਗਲੀ ਵੀਡੀਓ 'ਚ। ਧੰਨਵਾਦ ਜੀ ਸਾਰਿਆਂ ਦਾ।